ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ, ਜੋ ਕਿ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਮਾਮੂਲੀ ਵਿਵਾਦ ਨੂੰ ਲੈ ਕੇ ਇੱਕ ਮੋਟਰਸਾਈਕਲ ਵਿਅਕਤੀ ਨੂੰ ਰਾਸਤੇ ਵਿੱਚ ਘੇਰ ਕੇ ਉਹਦੇ ਨਾਲ ਕੁੱਟਮਾਰ ਕੀਤੀ ਗਈ। ਸਾਰੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ। ਦੇਖੋ ਮੌਕੇ ਦੀਆਂ ਤਸਵੀਰਾਂ।
ਹੋਰ ਮੈਂ ਛਡਾਉਣ ਦਿਆਂ, ਆ ਗਿਆ ਮੈਂ।
ਆਹ, ਇਹ ਆਇਆ, ਉਧਰੋਂ ਮੈਂ ਵੀ ਗਈ। ਉਹ ਲੱਕੀ ਵੀ ਪਿਆ ਆ, ਉਹਦੇ।
ਲੱਕੀ ਵੀ ਛਡਾਉਣ ਦਿਆ।
ਲੱਕੀ ਨੇ ਵੀ ਛਡਾਇਆ।
ਆ ਦੇਖ ਲੈ ਮੋਰੀ।
ਆਹ।
ਕੌਣ ਛਡਾਉਣ ਦਿਆ?
ਆ ਦੇਖ ਲੈ ਕਿੰਨੇ ਜਾਣੇ ਆ ਨਾਲੇ। ਚੈੱਕ ਕਰ ਲੈ। ਆਹ ਦੇ, ਆ ਮੈਂ ਗਈ।
ਉਹ ਗੰਡੇ ਦੇ ਮਾਰਨ ਲੱਗ ਪਏ ਬਾਅਦ ਚ। ਇਹ ਏਦਾਂ ਹੀ ਲੱਗਣੀ ਮੇਰੇ ਸੱਟ, ਆ ਦੇਖੀਂ। ਏਦਾਂ ਹੀ ਕਰਦੇ ਕਰਦੇ ਉਹਨੂੰ ਮੈਂ ਛਡਾਉਣ ਦਿਆ ਵਾਂ। ਬਾਬੇ ਨੂੰ ਅੱਗੇ ਹੋਣ ਨਹੀਂ ਦਿੰਦਾ, ਮਾਤਾ ਵੀ ਆ ਗਈ। ਮਾਤਾ ਨਾਲ ਹੀ ਬਹਿਸ ਹੁੰਦੇ ਆ ਇਹ। ਕੋਈ ਨਹੀਂ।
ਨਹੀਂ, ਮੈਨੂੰ ਕਹਿੰਦਾ ਕੱਲ੍ਹ ਨਹੀਂ ਛਡਾਇਆ, ਮੈਨੂੰ ਨਹੀਂ ਕੁਛ ਕਿਹਾ ਹੋਰ। ਕੱਲ੍ਹ ਦੀ ਗੱਲ ਲੈ ਕੇ ਬੈਠਾ ਹੋਇਆ।
ਉਹ ਲੈ।
ਹਾਂ ਦੇ ਕੰਨੀਂ ਮਾਰਦਾ, ਉਹ ਦੇ, ਉਹ ਦੇ। ਕੱਲੇ ਕੱਲੇ ਨੂੰ ਭੈਣ ਚੋ ਦਰਿਆ 'ਚ ਸੁੱਟੋ ਸਾਲਿਆਂ ਨੂੰ ਫੜ ਕੇ, ਨਿਹੰਗਾਂ ਨੂੰ ਬੁਲਾਓ। ਆਹੋ। ਫੇਰ ਪਤਾ ਲੱਗੂ, ਉੱਥੇ ਚੁੱਭੀ ਲਵਾਓ ਠੰਡੇ ਪਾਣੀ 'ਚ। ਉਹਨਾਂ ਨੂੰ ਤਾਂ ਪੁਲਿਸ ਵੀ ਨਹੀਂ ਮੁੜ ਕੇ ਲੱਭਦੀ ਹੁੰਦੀ ਨਿਹੰਗਾਂ ਨੂੰ ਤਾਂ।
ਤੇਰੇ ਕਦੋਂ ਕੁ ਲੱਗੀ?
ਆ ਦੇਖੀਂ ਹੁਣ।
ਇਹ ਉਦੋਂ ਹੀ ਇੱਥੇ ਲੱਗੀ ਆ।
ਦੇਖੀਂ ਨਾ, ਲੱਗ ਜਾਣਾ ਪਤਾ ਹੋਣਾ।
ਮੈਂ ਤਾਂ ਕੋਠੇ ਤੋਂ ਉੱਤਰ ਕੇ ਗਈ ਆ, ਇਹ ਮੇਰੇ ਨਾਲ ਹੀ
ਮੈਂ ਆਇਆ, ਮੈਂ ਆਪਣੇ ਕਰੋਪੀ ਰੂਪ ਚ। ਉਹ ਨਿਹੰਗ ਕੋ ਲੱਗ ਗਈ ਨਾ, ਇਹਨੂੰ ਛਡਾਉਣ ਦਿਆ ਸੀ। ਉਹਨੇ ਮਾਰੀ ਨਾ ਦੇ, ਭੁਲੇਖੇ ਨਾਲ ਲੱਗ ਗਿਆ ਉਹਦੇ ਕੋਲ। ਇਹ ਹੁਣ ਲੱਗਣੀ ਮੇਰੇ। ਉਹ ਦੇ, ਲੱਗ ਗਈ ਆ। ਆਹ ਲੱਗ ਗਈ ਮੇਰੇ। ਇਹ ਹੁਣ ਦੇਖ।
ਜਦੋਂ ਉਹਨੇ ਕੱਢਿਆ ਨਾ ਸ੍ਰੀ ਸਾਹਿਬ, ਤੇ ਇਹ ਫੇਰ ਸਾਰੇ ਪਿੱਛੇ ਹਟ ਗਏ, ਤੇ ਅਵਿਨਾਸ਼ ਦੇ ਲੱਗ ਗਈ।
ਉਹ ਲੱਗ ਗਈ ਆ, ਉਹ ਦੇਖ ਲਿਆ।
ਏਦਾਂ ਹੋਈ ਆ।
ਇਹਨੂੰ ਮੈਂ ਕਿਹਾ ਤੂੰ ਹਟ ਜਾ ਕਾਕਾ, ਸਾਰੇ ਜਾਣੇ, ਮੈਂ ਕਿਹਾ ਜ਼ਿਆਦੇ ਜਾਣੇ ਆ, ਤੂੰ ਇੱਧਰ ਨੂੰ ਹਟ ਜਾ। ਜਾਨੂੰ ਉਹ ਵੀ ਆ ਗਿਆ ਸੀ। ਉਹਨਾਂ ਨੂੰ ਵੀ ਰੌਲਾ ਪੈਂਦਾ ਤਾਂ ਉਹਨਾਂ ਨੂੰ ਵੀ ਨਹੀਂ ਸੁਣਿਆ। ਨਹੀਂ, ਮੈਂ ਤਾਂ ਤਾਂ ਕਹਿੰਦੀ ਸੀ, ਮੈਂ ਕਿਹਾ ਸੱਟ ਫੇਟ
ਸੋਨੂ ਤੇ ਰਾਏ ਨੇ ਮੈਨੂੰ ਫੜਿਆ ਖਰੇ ਬਾਅਦ ਚ।
ਨਹੀਂ ਫੜੇ ਗਏ ਤੈਨੂੰ ਆਣ ਕੇ।
ਹਾਂ, ਬਾਅਦ ਚ ਸੋਨੂ ਨੇ, ਪਹਿਲਾਂ ਤੂੰ ਫੜਿਆ ਮੈਨੂੰ, ਬਾਅਦ ਚ ਰਾਏ ਨੇ ਫੜ ਲਿਆ, ਉਹ ਸੋਨੂ ਨੇ ਫੜਿਆ ਮੈਨੂੰ। ਕਿਰਪਾਨ ਕਿਹਨੇ ਮੇਰੀ ਹੈ? ਕਿਰਪਾਨ ਕਿਹਦੇ ਕੋਲ ਮੇਰੀ?
ਉਹ ਤਾਂ ਅੰਦਰ ਪਈ ਸੀ।
ਹੁਣ ਅੰਦਰ ਆ?
ਹਾਂ।
ਦਿੱਤੀ ਤਾਂ ਨਹੀਂ ਉਹਨੂੰ?
ਨਾ, ਹੈ ਹੀ ਨਹੀਂ ਕੋਈ ਇਹਦੇ ਦੇਣੀ ਕਿਹਨੂੰ? ਉਹ ਤਾਂ ਉਦੋਂ ਹੀ ਗਾਇਬ ਹੋ ਗਏ।
ਬਸ ਕਰੀਏ?
ਜਦੋਂ ਪਤਾ ਨਹੀਂ ਸੱਟ ਲੱਗ ਗਈ।